ਕਾਂਗਰਸ ਆਏਗੀ ਮੇਰੇ ਵੀਰੋ, ਤੇ ਸਾਰਿਆਂ ਨਾਲੋਂ ਪਹਿਲੇ ਲੋਕਾਂ ਦੀ ਜ਼ਿੰਦਗੀ ਮਹਿਫੂਜ਼ ਅਸੀਂ ਕਰਾਂਗੇ। ਤੁਹਾਨੂੰ ਪਤਾ ਹੈ ਪੰਜਾਬ 15 ਸਾਲ ਅੱਤਵਾਦ ਚੋਂ ਕਿਸ ਤਰ੍ਹਾਂ ਗੁਜ਼ਰਿਆ ਸੀ। ਤੁਸੀਂ ਤੇ ਮੇਰੇ ਗੁਆਂਢੀ ਹੋ, ਦਰਿਆ ਪਾਰ ਅਸੀਂ ਰਹਿੰਦੇ ਹਾਂ। 5 ਵਜੇ ਤੋਂ ਬਾਅਦ ਕੋਈ ਬੰਦਾ ਆਪਣੇ ਘਰੋਂ ਨਹੀਂ ਸੀ ਨਿਕਲ ਸਕਦਾ। ਅੱਜ ਫੇਰ ਗਿਲਜੀਆਂ ਸਾਹਿਬ ਉਹੀ ਹਾਲਾਤ ਨੇ। ਗੈਂਗਸਟਰਸ ਨੂੰ ਖਤਮ ਕਰਨਾ, ਗੈਂਗਸਟਰਸ ਦਾ ਕੰਮ ਨਿਬੇੜਨਾ, ਇਹ ਨਸ਼ੇ ਵਾਲੀਆਂ ਤਾਕਤਾਂ ਦੇ ਖਿਲਾਫ ਲੜਨਾ, ਇਸ ਗੁੰਡਾ ਅਨਸਰ ਨੂੰ ਪੰਜਾਬ ਦੇ ਵਿੱਚੋਂ ਰੋਕਣਾ, ਕੱਲੀ ਕਾਂਗਰਸ ਤੋਂ ਇਲਾਵਾ ਤੇ ਕਾਂਗਰਸ ਦੀ ਲੀਡਰਸ਼ਿਪ ਤੋਂ ਇਲਾਵਾ ਮੇਰੇ ਵੀਰੋ ਕਿਸੇ 'ਚ ਨਾ ਜਾਨ ਨਾ ਕਿਸੇ ਸੋਚ ਹੈ। ਤਾਂ ਮੈਂ ਤੁਹਾਨੂੰ ਵਿਸ਼ਵਾਸ ਦਿਵਾਨਾ ਪਾਰਟੀ ਦੀ ਲੀਡਰਸ਼ਿਪ ਵੱਲੋਂ, ਪ੍ਰਮਾਤਮਾ ਮਿਹਰ ਕਰੇ, ਮੌਕਾ ਆਏ, ਸਾਰਿਆਂ ਨੂੰ ਪਹਿਲੇ ਇਹ ਗੈਂਗਸਟਰ ਰਾਜ ਪੰਜਾਬ 'ਚ ਮੁਕਾਇਆ ਜਾਏਗਾ। ਤੇ ਇਹ ਜਿਹੜੀ ਆਪ ਸਰਕਾਰ ਹੈ, ਮੇਰੀ ਇੱਕ ਬੇਨਤੀ ਹੋਰ ਸੁਣ ਲਓ, ਜੋ ਜ਼ਿਆਦਤੀਆਂ ਮਾਨ ਨੇ ਤੇ ਇਹਦੇ ਮਿਨਿਸਟਰਾਂ ਨੇ ਤੇ ਐਮਐਲਏ ਨੇ ਸਮੁੱਚੇ ਪੰਜਾਬ ਦੇ ਲੀਡਰਾਂ ਨਾਲ, ਸਾਡੇ ਕਾਡਰ ਨਾਲ ਕੀਤੀਆਂ, ਕਟਹਿਰੇ ਵਿੱਚ ਲਿਆ ਕੇ ਪਹਿਲਾ ਫੈਸਲਾ ਭਗਵੰਤ ਮਾਨ ਨੂੰ ਕਟਹਿਰੇ 'ਚ ਲਿਆ ਕੇ ਖੜਾ ਕਰਾਂਗੇ। ਸਰਕਾਰ ਆ ਲੈਣ ਦੋ, ਪਹਿਲਾ ਫੈਸਲਾ ਇਹਨੂੰ ਕਟਹਿਰੇ 'ਚ ਲਿਆਂਦਾ ਜਾਏਗਾ। ਜੋ ਜੋ ਪੰਜਾਬ ਨਾਲ ਲੁੱਟ ਹੋ ਰਹੀ ਹੈ, ਤੁਹਾਡੇ ਦਰਿਆਵਾਂ ਦੀ ਲੁੱਟ ਹੋ ਰਹੀ, ਜਿਸ ਕਿਸਮ ਦੀਆਂ ਫਿਰੌਤੀਆਂ ਗੈਂਗਸਟਰ ਦੇ ਜ਼ਰੀਏ, ਕਿਉਂਕਿ ਇਹ ਜਿਹੜੇ ਗੈਂਗਸਟਰ ਨੇ ਪੰਜਾਬ ਪੁਲਿਸ ਤੇ ਮੌਜੂਦਾ ਸਰਕਾਰ ਦੇ ਆਸ਼ੀਰਵਾਦ ਤੋਂ ਬਿਨਾਂ ਚੱਲ ਨਹੀਂ ਸਕਦੇ। ਇਹਨੂੰ ਭਗਵੰਤ ਨੂੰ, ਇਹਦੇ ਸਾਥੀਆਂ ਨੂੰ, ਕੇਜਰੀਵਾਲ ਨੂੰ, ਇਹਨਾਂ ਸਾਰਿਆਂ ਨੂੰ ਇਹ ਜਿਹੜੀ ਕੀਤੀ ਹੋਈ ਪੰਜਾਬ ਦੀ ਲੁੱਟ ਏ, ਇਹਦੇ ਵਾਸਤੇ ਦੇਣਦਾਰੀ ਕਰਨੀ ਪੜੇ। ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਤੁਹਾਡਾ ਸਾਰਿਆਂ ਦਾ, ਵਿਸ਼ੇਸ਼ ਤੌਰ ਗਿਲਜੀਆਂ ਸਾਹਿਬ ਤੁਹਾਡਾ, ਸਾਰੀ ਹੁਸ਼ਿਆਰਪੁਰ ਦੀ ਲੀਡਰਸ਼ਿਪ ਦਾ ਬਹੁਤ ਮਸ਼ਕੂਰ ਹਾਂ। ਤੁਸੀਂ ਮੌਕਾ ਦਿੱਤਾ, ਅਸੀਂ ਆਪਣੀ ਗੱਲ ਸਾਂਝੀ ਕਰ ਸਕੇ ਹਾਂ। ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।